ਹੈਲੋ ਗਾਇਜ਼, ਸਤਿ ਸ੍ਰੀ ਅਕਾਲ ਜੀ। ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਅੱਜ ਭਰਵਾਂ ਭਿੰਡੀ ਬਣਾਉਣ ਜਾ ਰਹੇ ਹਾਂ। ਤੁਹਾਨੂੰ ਪਤਾ ਹੀ ਹੈ, ਪਹਿਲਾਂ ਭਿੰਡੀਆਂ ਨੂੰ ਧੋਤਾ, ਬਣਾਇਆ, ਚੀਰੇ ਦਿੱਤੇ, ਫਿਰ ਮਸਾਲਾ ਬਣਾਇਆ, ਫਿਰ ਇਹਨਾਂ ਨੂੰ ਭਰ ਕੇ ਹੁਣ ਆਪਾਂ ਤਿਆਰ ਕਰ ਲਿਆ ਏ। ਤੇ ਹੁਣ ਇਹਨਾਂ ਨੂੰ ਆਪਾਂ ਕੜਾਈ ਦੇ ਵਿੱਚ ਪਾ ਦੇਣਾ। ਇੱਧਰ ਸਾਡਾ ਤੇਲ ਹੋ ਗਿਆ ਜੇ ਗਰਮ, ਤੇ ਆਪਾਂ ਇਹਦੇ ਵਿੱਚ ਪਾ ਦਈਏ ਹੁਣ ਭਿੰਡੀਆਂ। ਹੁਣ ਆਪਣੀਆਂ ਭਿੰਡੀਆਂ ਬਣ ਜਾਣੀਆਂ ਨੇ ਤੇ ਖਾਣਾ ਦੁਪਹਿਰ ਦਾ ਰੈਡੀ ਹੋ ਜਾਣਾ ਹੈ ਤੇ ਆਪਾਂ ਖਾਵਾਂਗੇ। ਤੇ ਕਦੀ ਕਦੀ ਮਿਹਨਤ ਕਰਕੇ ਸਬਜ਼ੀ ਬਣਾ ਲੈਣੀ ਚਾਹੀਦੀ ਆ, ਕਿਉਂਕਿ ਅੱਛੀ ਲੱਗਦੀ ਆ ਬੱਚਿਆਂ ਨੂੰ ਵੀ। ਮਿਹਨਤ ਕਰਕੇ ਬਣਾਈ ਹੋਈ ਸਬਜ਼ੀ ਬੜੇ ਖੁਸ਼ ਹੋ ਕੇ ਖਾਂਦੇ ਨੇ ਬੱਚੇ।